ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਇਸ ਟਾਈਮ ਪਹੁੰਚ ਚੁੱਕਿਆ ਮੈਂ, ਲੈ ਕੇ ਚੱਲਿਆ ਤੁਹਾਨੂੰ ਮਿੱਤਰੋ ਪਿੰਡ ਇੱਟਾਂ ਵਾਲੀ ਦੇ ਵਿੱਚ, ਤੇ ਇੱਟਾਂ ਵਾਲੀ ਪਿੰਡ ਦੇ ਵਿੱਚੋਂ ਤੁਹਾਨੂੰ ਜਸਕਰਨ ਬਾਈ ਦੇ ਘਰੋਂ ਦਿਖਾਊਂਗਾ ਵੀਡੀਓ, ਤੇ ਵਿੱਚੋਂ ਦਿਖਾਊਂਗਾ ਤੁਹਾਨੂੰ ਵੀਡੀਓ ਦੇ ਵਿੱਚ ਟੌਪ ਕਲਾਸ ਵੱਛੀ, ਪਹਿਲਾ ਸੂਆ striker ਦੀ ਆਪ ਕਰਮ ਵਾਲੀ, ਮਗਰ ਜਿਹੜਾ ਇਹਦੇ ਵੱਛਾ ਆ ਗਿਆ ਉਹ ਸਨੋਮੈਨ ਦਾ ਆ ਗਿਆ। ਹੁਣੇ ਕੁਝ ਕੁ ਟਾਈਮ ਪਹਿਲਾਂ ਹੀ ਸੂਈ ਆ। ਉਹ ਮਿਲਦੇ ਆ ਆਪਾਂ ਤੁਹਾਡੇ ਦਿਲਾਂ ਦੀ ਧੜਕਣ ਜਿਹਨੂੰ ਤੁਸੀਂ ਮਨਾਂ ਮੂੰਹੀ ਪਿਆਰ ਕਰਦੇ ਹੋ, ਜਸਕਰਨ ਬਾਈ ਨੂੰ। ਸਤਿ ਸ਼੍ਰੀ ਅਕਾਲ ਜਸਕਰਨ ਬਾਈ, ਕੀ ਹਾਲ ਚਾਲ ਜਸਕਰਨ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ, ਵਧੀਆ ਜੀ।
ਨਵੇਂ ਸਾਲ ਦੀਆਂ ਮੁਬਾਰਕਾਂ ਵੀਰੇ ਤੈਨੂੰ।
ਮੁਬਾਰਕਾਂ ਵੀ ਸਾਰੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਨਵਾਂ ਸਾਲ ਚੜ੍ਹਦੀ ਕਲਾ ਵਿੱਚ ਰੱਖੇ ਬਾਈਆਂ ਦਾ ਜੀ।
ਸਹੀ ਗੱਲ ਆ ਬਈ। ਅੱਛਾ ਜਸਕਰਨ ਬਾਈ, ਕੰਮ ਕਾਰ ਓਕੇ ਦੀ ਰਿਪੋਰਟ ਆ?
ਓਕੇ ਦੀ ਓਕੇ ਜੀ ਬਾਈ ਜੀ, ਓਕੇ ਜੀ ਆ।
ਠੀਕ ਆ। ਅੱਛਾ ਜਸਕਰਨ ਬਾਈ, ਜਸਰੋਤੇ ਪੁੱਛਦੇ ਸੀ ਬਾਈ ਦੀ ਵੀਡੀਓ ਕਿਉਂ ਨਹੀਂ ਆਉਂਦੀ, ਕੀ ਕਾਰਨ ਹੋ ਗਿਆ?
ਵੈਸੇ ਆਪਣਾ ਮੇਲ ਜਾਨਵਰ ਆਉਂਦਾ ਸੀ, ਵਿਕ ਜਾਂਦਾ ਸੀਗਾ।
ਠੀਕ ਆ,
ਅੱਜ ਵੀ ਦੋ ਵੈੜਾਂ ਸੀ, ਇੱਕ ਹੁਣੇ ਪਹਿਲਾਂ ਹੀ ਤੋਂ ਵਿਕ ਗਈ ਆ ਸਗੋਂ।
ਠੀਕ ਆ। ਅੱਛਾ ਜਸਕਰਨ ਬਾਈ, ਅੱਜ ਜਿਹੜੀ ਆਪਾਂ ਵੱਛੀ ਦਿਖਾਉਣੀ ਆ, ਮੇਰੇ ਹਿਸਾਬ ਦੇ ਨਾਲ ਤਾਂ ਆਪਾਂ ਕਾਫੀ ਗਾਵਾਂ ਦਾ ਲਾਂਭਾ ਲਾ ਦਾਂਗੇ ਇੱਕ ਦੇ ਵਿੱਚ ਹੀ, ਹਨਾ?
ਹਾਂ, ਬਹੁਤ ਬਹੁਤ ਚੰਗੀ ਵੱਛੀ ਹੈ।
ਹੂੰ, ਪਹਿਲਣੀ ਆ ਬਾਈ striker ਦੀ ਇਹ ਕਿ ਕਿਹੜੇ ਦੀ?
ਕਿੰਨੇ ਕਦੇ ਪਹਿਲਣ ਆ, striker ਦੇ ਆਪ ਅਗਰ ਤੇ ਚੌਕ ਦੇ ਦੰਦ ਕੱਢਣੇ ਸ਼ੁਰੂ ਕੀਤੇ ਆ।
ਠੀਕ ਆ,
ਫਾਰਮ ਦੀ ਵੱਛੀ ਆਪਾਂ ਖਰੀਦੀ ਹੋਈ ਆ, ਪ੍ਰੋਪਰ ਡਿਟੇਲ ਵਾਲੀ ਵੱਛੀ ਆ।
ਠੀਕ ਆ ਬਾਈ ਜੀ। ਪ੍ਰੋਪਰ ਆਪਾਂ ਮੰਨ ਲਓ ਡਿਟੇਲ ਦੇ ਨਾਲ ਕਿੰਨੇ ਦੁੱਧ ਤੋਂ ਚੱਲਦੀਆਂ ਵਹਿੜਾਂ ਉਹਨਾਂ ਦੇ ਫਾਰਮ ਤੋਂ
ਹਾਂ, ਉਹਨਾਂ ਦੀਆਂ ਤੀਹ ਤੋਂ ਬੱਤੀ ਕਿਲੋ ਦੇ ਵਿੱਚ ਵਿੱਚ ਨਾਰਮਲ ਵਹਿੜਾਂ ਚੱਲਦੀਆਂ ਆਮ ਹੀ ਪਹਿਲੇ ਸੂਆ।
ਪਹਿਲੇ ਸੂਏ ਦੇ ਵਿੱਚ?
ਹਾਂ,
ਅੱਛਾ, ਕਿੰਨਾ ਟਾਈਮ ਹੋ ਗਿਆ ਜਸਕਰਨ ਬਾਈ ਇਹਨੂੰ ਸੂਈ ਨੂੰ?
ਇਹਨੂੰ ਢਾਈ ਤੋਂ ਤਿੰਨ ਘੰਟੇ ਦੇ ਵਿੱਚ ਹੋ ਗਿਆ ਸੂਈ ਨੂੰ।
ਠੀਕ ਆ। ਅੱਛਾ ਰੇਟ ਬਾਈ ਜਸਕਰਨ ਵੀਰੇ
ਰੇਟ ਇਹਦਾ ਇੱਕ ਪੰਦਰਾਂ ਗਾ।
ਦੇ ਲੈਣਾ, ਇਹ ਨਵਾਂ ਸਾਲ ਆਇਆ ਨਾ ਕਰੋ ਮੇਰਾ ਬਾਈ।
ਜਮਾਂ ਐਂਡ ਹੀ ਕਰ ਦਈਏ ਆਪਾਂ,
ਹਾਂ ਜਸ ਨੂੰ ਬਸ ਜਿੱਥੋਂ ਮਾਣ ਕਰਦੀ ਥੋੜਾ ਬਹੁਤਾ ਜਿਹਾ ਉਹ ਆਏ ਗਿਆ ਦਾ
ਇੱਕ ਪੰਜ ਦੀ ਦੇ ਦਾਂਗੇ ਸਰਬਿਆ, ਫਿਰ ਮਾੜਾ ਮੋਟਾ ਕਰ ਦਾਂਗੇ ਆਏ ਬਾਈ ਦਾ ਜਮਾਂ
ਵਿੱਚੋਂ ਲਾਡ ਪਿਆਰ ਕਰ ਦੇਗਾ। ਲੈ ਵੀ ਹੁਣ ਤੋਰ ਕੇ ਵਿਖਾਉਣੇ ਆ ਤੁਹਾਨੂੰ ਵੱਛੀ ਕਰਾਂ ਦੀ ਮਿੱਤਰੋ। ਬੰਬ ਪੀਸ ਹੀ ਆ, ਕਹਿਣ ਵਾਲੀ ਗੱਲ ਨਹੀਂ ਹੈਗੀ ਯਾਰ, ਸਵਾਦ ਵਾਲੀ ਚੀਜ਼ ਆ। ਦੁੱਧ ਤੀਹ ਬੱਤੀ ਕਿਲੋ ਮੰਨ ਲਓ ਪਹਿਲੇ ਸੂਏ ਪਾਉਣ ਦੀ ਕਪੈਸਿਟੀ ਰੱਖੂਗੀ, ਪਾਊਗੀ ਵੀ ਕਿਉਂ ਨਾ, ਕਿਉਂਕਿ ਬਈ ਜਦੋਂ striker ਦੀ ਆਪ ਆ, ਮਗਰ ਸਨੋਮੈਨ ਦਾ ਵੱਛਾ ਆ ਗਿਆ, ਭਾਵੇਂ ਉਹ ਵੀ ਤਿਆਰ ਕਰ ਲਿਓ। ਲੈ ਆ ਬਾਈ, ਕਿਆ ਬਾਤ ਚੀਜ਼ ਆ, ਥੱਲੋਂ ਥੱਲੋਂ ਦਾ ਮੈਂ ਵਧੀਆ ਪੂਰੀ ਬੰਬ ਚੀਜ਼ ਆ, ਹਨਾ ਬਾਈ?
ਪੂਰਾ। ਬਾਕੀ ਥਣ ਵੀ ਆਏ ਨੇ ਵੀ ਹੱਥ 'ਚ ਚਵਾਈ ਵਾਲਾ ਥਣ ਲੱਗਿਆ ਹੋਇਆ ਇਹਨੂੰ।
ਹਾਂ ਮੈਂ ਨਾ ਵੀ ਓਕੇ ਦੀ ਰਿਪੋਰਟ ਹੀ ਆ ਜਮਾ, ਪ੍ਰਿੰਟ ਪ੍ਰਿੰਟ ਵੀ ਬਹੁਤ ਸੋਹਣਾ ਵੱਛੀ ਦਾ ਯਾਰ।
ਹਾਂ
ਇੱਕ ਪੰਜ ਦੀ ਦੇਣੀ ਆ, ਹਨਾ ਬਾਈ?
ਹਾਂ ਹਾਂ ਇੱਕ ਪੰਜ ਦੀ ਦੇਣੀ ਹੈ। ਚਲ
ਲੈ ਜਸਕਰਨ ਵੀਰੇ, ਹੁਣ ਮੈਨੂੰ ਨੰਬਰ ਦੇ ਦੇ ਕੇ ਦੀ ਆਪਦਾ ਭਰਾ।
ਸਤਾਨਵੇਂ ਅੱਠ ਸੌ ਪੰਦਰਾਂ ਦਸ ਨੌ ਸੌ ਪੱਚੀ, ਸਤਾਨਵੇਂ ਅੱਠ ਸੌ ਪੰਦਰਾਂ ਦਸ ਨੌ ਸੌ ਪੱਚੀ।
ਹੂੰ, ਇੱਕ ਵਾਰੀ ਹੋਰ ਆਉਣ ਦੇ ਵੀਰੇ ਜੀ। ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ, ਪਿੰਡ ਇੱਟਾਂ ਵਾਲੀ ਤੋਂ, ਜ਼ਿਲ੍ਹਾ ਫਿਰੋਜ਼ਪੁਰ।